ਮੈਂਸਿਸ ਆਉਣ ਦਾ ਮਤਲਬ ਹੁੰਦਾ ਵੀ ਜਿਹੜਾ ਸਰੀਰ ਦੇ ਵਿੱਚ ਜਿਹੜੇ ਐਗਜ਼ ਬਣਦੇ ਨੇ, ਉਹ ਐਗਜ਼ ਰਿਲੀਜ਼ ਹੁੰਦੇ ਨੇ। ਉਹਦੇ ਨਾਲ ਜਿਹੜੇ ਐਗਜ਼ ਟੁੱਟਦੇ ਨੇ, ਉਹ 'ਚ ਜਿਹੜਾ ਗੰਦਾ ਬਲੱਡ ਨਿਕਲਦਾ, ਉਹ ਬਾਹਰ ਆ ਜਾਂਦਾ। ਠੀਕ ਹੈ ਨਾ? ਜਦੋਂ ਉਹ ਗੰਦਾ ਬਲੱਡ ਬਾਹਰ ਆਂਦਾ ਹੁੰਦਾ, ਉਦੋਂ ਅਸੀਂ ਕੋਈ ਵੀ ਚੀਜ਼ ਜਿਹੜਾ ਸਿੰਪਲ ਖਾਣਾ ਖਾਣਾ, ਮਤਲਬ ਜੀਭ ਦਾ ਸਵਾਦ ਆਪਾਂ ਨੂੰ ਤਿਆਗਣਾ ਪੈਂਦਾ, ਉਹ ਖਾਣਾ ਖਾਣਾ ਪੈਂਦਾ ਜਿਹਨੂੰ ਸਾਤਵਿਕ ਭੋਜਨ ਕਹਿੰਦੇ ਆ ਅਕੋਰਡਿੰਗ ਟੂ ਆਯੁਰਵੇਦਾ। ਤੇ ਜੇ ਤੁਸੀਂ ਸਿੰਪਲ ਖਾਣਾ ਖਾਓਗੇ, ਜਦੋਂ ਤੁਹਾਨੂੰ ਡਿਊਰਿੰਗ ਤੁਹਾਨੂੰ ਜਦੋਂ ਪੀਰੀਅਡ ਆ ਰਹੇ ਨੇ, ਮੈਂਸਿਸ ਆ ਰਹੇ ਨੇ, ਤੁਹਾਡੇ ਬਲੀਡਿੰਗ ਹੋ ਰਹੀ ਹੈ, ਉਦੋਂ ਤੁਸੀਂ ਬਿਲਕੁਲ ਜੀਭ ਦਾ ਜਿਹੜਾ ਸਵਾਦ ਹੈ ਤਿਆਗਣਾ ਹੁੰਦਾ। ਤੇ ਉਦੋਂ ਸਾਡੀਆਂ ਬੀਬੀਆਂ ਭੈਣਾਂ ਫਰਮਾਇਸ਼ ਪਾਉਂਦੀਆਂ, "मुझे तो गोलगप्पे खाने का दिल कर रहा, मुझे तो चाट खाने का दिल कर रहा।" ਫਿਰ ਗੋਲਗੱਪੇ ਚਾਟ ਖਾਓਗੇ ਭੈਣੋ, ਤੇ ਫਿਰ ਇਹ ਪ੍ਰੋਬਲਮ ਲਈ ਤਿਆਰ ਹੋ ਜਾਓ। ਫਿਰ ਤੁਹਾਨੂੰ ਡਾਕਟਰਾਂ ਦੇ ਚੱਕਰ ਵੀ ਲਾਣੇ ਪੈਣਗੇ, ਤੁਹਾਨੂੰ ਮੈਂਸਿਸ ਦੇ ਵਿੱਚ ਪੀਰੀਅਡ ਵੀ ਹੋਣਗੇ, ਫਿਰ ਤੁਹਾਡੀ ਡੇਟ ਵੀ ਅੱਗੇ ਪਿੱਛੇ ਹੋਏਗੀ, ਫਿਰ ਤੁਹਾਨੂੰ ਸਿਸਟ ਵੀ ਬਣੇਗੀ। ਮਤਲਬ ਪ੍ਰੋਗਰਾਮ ਲੰਬਾ ਚੌੜਾ ਚੱਲੇਗਾ। ਤਾਂ ਮੈਂ ਵੀਡੀਓ ਸਟਾਰਟਿੰਗ 'ਚ ਇਹ ਗੱਲ ਕਹੀ ਸੀ ਵੀ ਇਹ ਪ੍ਰੋਬਲਮ ਨੂੰ ਅਸੀਂ ਇਨਵਾਈਟ ਕਰਕੇ ਘਰ ਲੈ ਕੇ ਆਉਂਦੇ ਹਾਂ। ਸਿਰਫ ਇੱਕੋ ਹੀ ਕੰਮ ਕਰ ਲਈਏ ਨਾ ਵੀ ਜਦੋਂ ਸਾਨੂੰ ਮੈਂਸਿਸ ਆ ਰਹੇ ਨੇ, ਜਦੋਂ ਬਲੀਡਿੰਗ ਹੋ ਰਹੀ ਹੈ, ਉਦੋਂ ਅਸੀਂ ਸਿਰਫ ਇੱਕ ਜੀਭ ਦਾ ਸਵਾਦ ਤਿਆਗ ਦਈਏ ਨਾ, ਕਦੀ ਵੀ ਕਿਸੇ ਬੀਬੀ ਭੈਣ ਨੂੰ ਇਦਾਂ ਦੀ ਪ੍ਰੋਬਲਮ ਕਦੀ ਜ਼ਿੰਦਗੀ 'ਚ ਨਹੀਂ ਆਏਗੀ। ਮੇਰੀ ਗੱਲ ਨੋਟ ਕਰਕੇ ਰੱਖ ਲਓ।